ਓਏ ਆ ਟੱਕਰ, ਓਏ ਆ ਟੱਕਰ, ਓਏ ਮਾਝੇ ਨਾਲ majha, ਤਾੜੀ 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 ਤਾੜੀ। ਅੰਬਾ ਭੱਜੂ, ਅੰਬਾ ਭੱਜੂ, ਪਰ ਪੱਧਰੀ ਵਾਲਾ ਓਏ ਕਮਾਲ।
Kabaddi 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 kabaddi, ਏ ਸੱਜੇ ਖੱਬੇ ਉੱਤੇ ਥੱਲੇ।
ਇਹ ਟੱਕਰ, ਇਹ ਟੱਕਰ, ਇਹ ਉਗੋਕੇ ਪਿੰਡ, ਉਗੋਕੇ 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 ਕੇ ਆ ਜੱਫੇ ਨੇ ਮੈਚ ਫਸਾਦਾ। ਤਾੜੀ ਮਾਰ ਦਿਓ ਦਰਸ਼ਕ ਵੀਰਿਓ। ਉਧਰ ਕਹਿੰਦੇ ਯੋਧਾ ਕਮਾਲ ਕਰ ਗਿਆ। ਕਰੀਏ ਮੈਚ ਸ਼ੁਰੂ ਜਲਦੀ ਦੇ ਨਾਲ। ਪਹਿਲੀ ਰੇਡ ਕਹਿੰਦੇ gajjan dera baba nanak ਵਾਲਾ, ਤਿਆਰ ਬਰ ਤਿਆਰ। ਅੰਬੇ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ। ਜਗਦੇਵ ਕੈਨੇਡਾ ਰਾਮੂ ਵਾਲਾ, ਕੁਲਵੰਤ ਕੈਨੇਡਾ ਸਾਡੀ ਜ਼ਿੰਦਗੀ ਦਾ ਮਾਨ ਤੇ ਗੁਰਪ੍ਰੀਤ ਕੈਨੇਡਾ samalsar, ਉਹਨਾਂ ਵੱਲੋਂ ਪੰਜ ਹਜ਼ਾਰ ਦੀਆਂ ਤਿੰਨ ਰੇਡਾਂ ਅੰਬੇ ਦੀਆਂ ਹੋਣਗੀਆਂ। ਸਰਵਣ ਸਿੰਘਾਪੁਰੀਆ ਕਹਿੰਦਾ ਵੀ ਅੰਬੇ ਨੂੰ ਜਿਹੜਾ ਜੱਫਾ ਲਾਵੇਗਾ ਇੱਕ ਹਜ਼ਾਰ ਦਿੱਤਾ ਜਾਵੇਗਾ। ਅਮਰੀਕ ਰਵੀ ਦਿਉਰੇ ਵਾਲਾ,
ਰਵੀ ਦਿਉਰੇ ਵਾਲਾ ਕਹਿੰਦੇ ਇਸ ਵੇਲੇ kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਕਹਿੰਦੇ ਕਰਕੇ ਹਲਕਾ ਟੱਚ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ kabaddi ਦੇਖਾਂਗੇ ਫਿਰ ਪੈ ਰਹੀ ਹੈ ਕਿਤੇ ਸਿਲਵਰਾ ਪਿੰਡ ਦਾ ਜ਼ਿਕਰ ਕਹਿੰਦੇ ਆਓ ਦੁਨੀਆ ਦੇ ਵਿੱਚ ਹੋਇਆ ਮੇਰੇ ਮਿੱਤਰੋ। ਜਿਹੜੇ ਨਗਰ ਨੇ ਕਹਿੰਦੇ ਆਓ kabaddi ਤਿੰਨ ਸੌ ਪੈਂਹਠ ਨੂੰ ਜਨਮ ਦਿੱਤਾ, ਉਹ ਪਿੰਡ ਦੇ ਮੁੰਡਿਆਂ ਦੀ ਤੂਤੀ ਆਓ ਕਹਿੰਦੇ ਇੰਗਲੈਂਡ ਦੇ ਵਿੱਚ ਬੋਲੀ। ਜਦੋਂ ਪਿੰਡ ਆਏ ਉਹ ਲੋਕਾਂ ਨੇ ਢੋਲ ਵਜਾਏ, ਉਹ ਲੋਕਾਂ ਨੇ ਮੋਢਿਆਂ ਤੇ ਚੱਕਿਆ। ਇਹ kabaddi ਆ ਮੇਰੇ ਮਿੱਤਰੋ, ਇਹ ਚੜਾਉਂਦੇ ਵੀ ਲੋਕ ਆ ਤੇ ਲਾਹੁੰਦੇ ਵੀ ਲੋਕ ਆ, ਲੋਕਾਂ ਵਿੱਚ ਰੱਬ ਵਸਦਾ। ਉਹ ਵੱਡੇ ਬਾਈ ਅੰਬਾ।
ਆਓ ਕਹਿੰਦੇ ਅੰਬਾ kabaddi ਪਾਉਣ ਦੇ ਲਈ ਵਾਧਾ। ਦੋਵੇਂ ਇੰਗਲੈਂਡ ਖੇਡੇ ਆ। ਉਦੋਂ ਕੋਈ ਪਿੰਡ ਵਾਲਾ ਗਿੰਦੀ ਤੇ ਪੱਧਰੀ ਵਾਲਾ ਰਾਜਾ। ਮੈਂ ਕਿਹਾ ਸੀ ਮਾਝੇ ਨਾਲ majha ਖਊਗਾ, samalsar ਚ ਭੰਗੜਾ ਪਊਗਾ, ਹਰ ਦਰਸ਼ਕ ਨਜ਼ਾਰਾ ਲਊਗਾ, ਆਜੂ ਸਵਾਦ ਤੇ ਹਰ ਕਹਿੰਦੇ ਵੀਰ ਇਹ ਗੱਲ ਮੂੰਹ ਚੋਂ ਕਹੂਗਾ। ਆਓ gajjan ਦੀ ਰੇਡ ਪੈ ਰਹੀ ਹੈ, ਇਹ ਗੱਜਦਾ ਵੀ ਹੈ, ਇਹ ਵਰਦਾ ਵੀ ਹੈ। ਆਓ ਬੱਲ ਮੇਰੇ ਮਿੱਤਰੋ, ਆਓ ਸਾਹਮਣੇ ਅਮਰਤ। ਓਏ ਲੱਗ gajjan ਨੂੰ, ਓਏ ਲੱਗ gajjan ਨੂੰ, ਓਏ ਲੱਗ gajjan ਨੂੰ। ਇਹ ਅਮਰਤ ਦੇ gajjan, ਉਹ ਪਿਆਰ ਵੀ ਬੜਾ ਤੇ ਪਰ kabaddi ਵਿੱਚ ਜੂਝਣਾ ਪੈਂਦਾ। ਆਓ ਸਾਹਮਣੇ ਅਮਰੀਕ ਰਵੀ ਆ ਗਿਆ।
ਔਰ ਰਵੀ ਵੀ ਕਹਿੰਦੇ ਅਗਲੀ kabaddi ਪੈ ਰਹੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਇਹ ਖੜੇ ਮਾਰਨ ਥਾਪੀ ਹੈ ਬਈ, ਦੋਜੀ ਲੱਖਾਂ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ ਕਮਾਲ ਹੁੰਦੀ ਹੋਈ। ਇਹਦਾ ਕੁਝ ਹੋਰ ਕਰਨਾ ਪੈਣਾ।
ਉਧਰ
Raja padhri ਜੱਫਾ ਲਾਵੇ ਅੰਬੇ ਨੂੰ ਤੇ ਦੋ ਹਜ਼ਾਰ ਸਰਵਣ ਸਿੰਘ ਜੀ ਸਿੰਗਾਪੁਰ ਵਾਲੇ ਕਹਿੰਦੇ ਦੇਵਾਂਗੇ।
ਉਧਰ ਕੁਲਵੰਤ ਕੈਨੇਡਾ ਤੇ ਸਾਡਾ ਵੀਰ ਕਿੰਦਾ ਕੈਨੇਡਾ ਤੇ ਗੁਰਪ੍ਰੀਤ ਕੈਨੇਡਾ ਇਹਨਾਂ ਵੱਲੋਂ ਅੰਬੇ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ, ਆਪਾਂ ਧੰਨਵਾਦ ਕਰਦੇ ਆਂ। ਉਧਰ ਡੇ ਸਟਾਰ ਇਮੀਗ੍ਰੇਸ਼ਨ ਵਾਲੇ ਵੀਰ ਸਾਡੇ ਸਤਿਕਾਰ ਕਰਦੇ ਆ ਰਾਜਦੀਪ ਜਟਾਣਾ, ਉਹਨਾਂ ਦਾ ਵੀ ਧੰਨਵਾਦ ਆ। ਆਓ ਸਾਹਮਣੇ ਨੰਬਰ ਲਾਡੀ ਸੇਲਬਰੇ ਵਾਲਾ ਮੇਰੇ ਮਿੱਤਰੋ, ਆ ਗੋਗੀ ਸੇਲਬਰੇ ਵਾਲਾ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਲਾਡੀ ਦਾ ਕਹਿੰਦੇ ਇੰਗਲੈਂਡ ਦੇ ਵਿੱਚ ਰਹਿੰਦਾ ਵੀਰ ਸਾਡਾ, ਚਰਚੇ ਵੱਡੇ ਆ। ਲਾਲੀ ਢੇਸੀ ਤੇ ਜਗਦੇਵ ਬਰਾੜ ਰਾਮੂ ਵਾਲਾ ਕਹਿੰਦੇ ਵੀ ਯੋਧੇ ਦੇ ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ। ਓਏ ਆਹ ਟੱਕਰ, ਓਏ ਆਹ ਟੱਕਰ, ਓਏ ਮਾਝੇ ਨਾਲ majha, ਤਾੜੀ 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 ਤਾੜੀ, ਅੰਬਾ ਭੱਜੂ ਅੰਬਾ ਭੱਜੂ ਪਰ ਪੱਧਰੀ ਵਾਲਾ ਓਏ ਕਮਾਲ।
ਅੰਬਾ ਭੱਜੂ, ਅੰਬਾ ਭੱਜੂ ਉਸਤਾਦਾ, ਮੈਨੂੰ ਨਹੀਂ ਲੱਗਦਾ, ਮੈਨੂੰ ਨਹੀਂ ਲੱਗਦਾ। ਏ ਉਹ ਤਾੜੀ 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 ਤਾੜੀ, ਉਹ ਤਾੜੀ ਵੱਜ ਗਈ। ਦੇਖੋ ਮੇਰੇ ਮਿੱਤਰੋ, ਨੰਬਰ ਕਹਿੰਦੇ ਜਾਫੀਆਂ ਦਾ ਸਰਵਣ ਸਿੰਘ ਜੀ ਦੇ ਦੋ ਦੋ ਹਜ਼ਾਰ ਮੁੰਡੇ ਨੂੰ।
ਆਓ
ਨਿਰਮਲ ਕੈਨੇਡਾ, amrit aulakh ਦੇ ਦੋ ਜੱਫੇ ਪੰਜ ਹਜ਼ਾਰ।
ਉਧਰ ਕਹਿੰਦੇ ਕੁਲਵੰਤ ਕੈਨੇਡਾ ਤੇ ਕਿੰਦਾ ਕੈਨੇਡਾ, ਗੁਰਪ੍ਰੀਤ ਕੈਨੇਡਾ ਪੰਜ ਹਜ਼ਾਰ ਸਗਰਾਜ ਉਹ ਵੀ ਦਿਆ ਜਾ ਕੇ ਮੇਰੇ ਵੀਰੇ। ਅਗਲੀ ਰੇਡ ਕਹਿੰਦੇ ਦਿਉਰੇ ਵਾਲਾ, ਓਏ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਫਿਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਉਹ ਗੱਜ ਗੱਜ ਚੌੜੀ ਆ ਛਾਤੀਆਂ ਵਾਲੇ, ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ, ਬਜ਼ੁਰਗ ਗੱਲਾਂ ਕਰਦੇ ਹੋਣਗੇ ਵੀ ਆ ਦਿਉਰੇ ਵਾਲਾ ਇਹ ਕੱਚੇ ਪੈਰੀ ਨਹੀਂ ਆ ਗਿਆ ਇੰਨੀ ਦੂਰ ਤੋਂ, ਇਹ ਕੱਚੇ ਪੈਰੀ ਨਹੀਂ ਆ ਗਿਆ ਇੰਨੀ ਦੂਰ ਤੋਂ। ਆਓ ਸਾਹਮਣੇ ਕਹਿੰਦੇ ਇਸ ਵੇਲੇ ਰੇਡ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਆਓ ਸਾਹਮਣੇ ਚਾਰ ਨੇ, ਚਾਰੇ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਊ ਮੇਰੇ ਮਿੱਤਰੋ, ਇਹਨੂੰ ਕੌਣ ਫੜੂ, ਇਹਨੂੰ ਕੌਣ ਰੋਕੂ। ਔਲਖਾਂ ਵਾਲਿਆ ਪੰਜ ਹਜ਼ਾਰ ਹੈ ਬਾਈ ਨਿਰਮਲ ਕੈਨੇਡਾ ਵੱਲੋਂ ਜਿਹੜਾ ਪੰਜ ਹਜ਼ਾਰ ਦਿੱਤਾ ਜਾਣਾ ਹੈ। ਅੰਬੇ ਦੀ ਕਹਿੰਦੇ kabaddi ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ, ਬੋਲ ਬੂਟੇ ਬਾਈ ਦੇ।
ਆਓ ਕਹਿੰਦੇ ਬਾਜੂ ਉਸਤਾਦ ਦਾ ਚੰਡਿਆ ਹੋਇਆ ਚੇਲਾ ਬਾਲਕਾ kabaddi ਪਾ ਰਿਹਾ ਹੈ। ਚੰਗਾ ਹੋਵੇ ਉਸਤਾਦ ਤਾਂ ਚੇਲੇ ਚੰਗੇ ਉੱਠਣਗੇ। ਮਿਹਨਤ ਕਰਕੇ ਮੱਲਾ ਛਾ ਜਾ ਦੁਨੀਆ ਉੱਤੇ ਤੋਂ, ਖੜ ਖੜ ਲੋਕੀ ਫੇਰ ਤੇਰਾ ਸਰਨਾਮਾ ਪੁੱਛਣਗੇ। ਵਿੱਚ kabaddi ਰਿਕਾਰਡ ਬਣਾਏ ਫਰੰਦੀਪੁਰੀਏ ਗੋਪੀ ਦੇ, ਉਮਰੀ ਆਣੇ ਵਾਲਿਆ ਲੱਗਦਾ ਔਖੇ ਟੁੱਟਣਗੇ। ਜਿਹੜਾ ਘਾਟਾ ਚੋਹਲਾ ਸਾਹਿਬ ਦਾ ਸੁਖਣ ਪਾ ਗਿਆ ਓਏ, ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ, ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ। ਘਾਟ ਹੈ ਸੰਦੀਪ ਸੰਧੂ ਦੀ, ਰੜਕਦੀਆਂ ਨੇ ਉਹ ਚੀਸਾਂ। ਆਓ ਮੇਰੇ ਮਿੱਤਰੋ kabaddi gajjan, dera baba nanak ਦੀ ਧਰਤੀ ਆ ਕਿ ਭਾਈ ਭਾਗੋ ਦੇ ਪੂੜੇ ਠਕਰਾ ਕੇ ਬੈਠਾ ਹੋਣਾ ਲਾਲੋ ਦੀ ਉਹ ਝੋਪੜੀ 'ਚ ਜਾ ਕੇ ਉਹਦਾ ਮੁੱਢ ਤੋਂ ਗਰੀਬਾਂ ਨਾਲ ਵਾਹ।
ਮੈਂ ਤਾਰਿਆਂ ਤੋਂ ਪੁੱਛਦੀ ਫਿਰਾਂ, ਤੂੰ ਮੈਨੂੰ ਦੱਸੇ ਨਨਕਾਣੇ ਵਾਲਾ ਰਾਹ। ਮੈਂ ਤਾਰਿਆਂ ਤੋਂ ਪੁੱਛਦੀ ਫਿਰਾਂ, ਬਲਵਿੰਦਰ ਆਸਟ੍ਰੇਲੀਆ ਜੀ, ਸੁਖਦੀਪ ਕੈਨੇਡਾ ਜੀ ਤੇ ਬਲਦੇਵ ਸਿੰਘ ਜੀਆਂ ਦਾ ਧੰਨਵਾਦ ਹੈ। ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਨੰਬਰ ਕਹਿੰਦੇ ਰਵੀ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਕਹਿੰਦੇ ਪਾਲਾ ਡੇਰੇ ਵਾਲਾ ਮੇਰੇ ਮਿੱਤਰੋ, ਜਿਹਨੇ ਟਰਾਈ ਕੀਤੀ ਹੈ ਉਹ dera baba nanak ਦੀ ਧਰਤੀ। ਆਓ ਗੱਲ ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਗੱਲ ਕਹਿੰਦੇ ਗੁਰਦਾਸਪੁਰ ਦੀ, ਗੱਲ ਪਠਾਨਕੋਟ ਦੀ ਤੇ ਬੱਸੀਆਂ ਵਾਲਿਆ ਚੌਥਾ ਜ਼ਿਲ੍ਹਾ ਤਰਨਤਾਰਨ, ਉਹ ਇਲਾਕੇ ਦਾ ਮੇਰੇ ਮਿੱਤਰੋ, ਉਹ ਏਰੀਏ ਦਾ ਮੇਰੇ ਮਿੱਤਰੋ। ਬਰੋਬਰ ਕਹਿੰਦੇ ਓਏ ਜੋਧਿਆ, ਦੁਨੀਆ ਬਹੁਤ ਬਹੁਤ ਪਿਆਰ ਕਰਦੀ ਹੈ, ਪਰ ਸਿਲਵਰੇ ਵਾਲੇ ਕਹਿੰਦਾ ਪੱਚੀ ਪੱਚੀ ਪੰਜਾਹ, ਕੋਈ ਸਾਨੂੰ ਸਾਥੋਂ ਉੱਤੇ ਵਿਖਾ, ਕੋਈ ਸਾਨੂੰ ਸਾਥੋਂ ਉੱਤੇ ਵਿਖਾ।
ਆਓ ਵਾਹਿਗੁਰੂ ਮਿਹਰ ਕਰੇ, ਥੋੜੀ ਚੋਟ ਮਹਿਸੂਸ ਕਰਦਾ ਨੌਜਵਾਨ ਗੱਭਰੂ। ਵਾਹਿਗੁਰੂ ਮਿਹਰ ਕਰੇ ਵੀ ਕਿਸੇ ਦੇ ਸੱਟ ਫੇਟ ਨਾ ਲੱਗੇ, ਵਾਲ ਵੀ ਵਿੰਗਾ ਨਾ ਹੋਵੇ ਮੱਲਾਂ ਦਾ। ਜੁਗ ਜੁਗ ਜੀਣ ਜਵਾਨੀਆਂ ਮਾਣਨ ਐਨ ਆਰ ਆਈ ਭਰਾ, ਪ੍ਰਬੰਧਕ ਕਮੇਟੀ, ਦਰਸ਼ਕ ਜਿੰਨਾ ਕਰਕੇ ਖੇਡ kabaddi ਦੀ ਮਹਿਕ ਦੁਨੀਆ ਵਿੱਚ ਖਿੰਡੀ ਹੋਈ ਹੈ। ਆਓ ਕਹਿੰਦੇ ਗੱਲਾਂ ਦੁਨੀਆ ਵਿੱਚ ਆਹ ਮੱਲਦੀਆਂ, ਰਾਜਾ ਪੱਬਾਂ ਦੇ ਹੋਇਆ ਫਿਰਦਾ, ਮੈਚ ਵੀ ਸਿਰੇ ਦਾ, ਮੈਚ ਵੀ ਚੋਟੀ ਦਾ। ਉੱਗੋ ਕੇ ਪਿੰਡ ਹੈ ਗਿੰਦੀ ਦਾ ਖੇਡਿਆ ਇੰਗਲੈਂਡ, ਔਰਲੇ ਬੰਨੇ ਪੱਧਰੀ ਵਾਲਾ ਰਾਜਾ ਵੀ ਇੰਗਲੈਂਡ ਖੇਡਿਆ। ਇਹ ਟੱਕਰ, ਇਹ ਟੱਕਰ, ਇਹ ਟੱਕਰ, ਇਹ ਉੱਗੋ ਕੇ ਪਿੰਡ, ਉੱਗੋ ਕੇ, ਉੱਗੋ ਕੇ, ਉੱਗੋ ਕੇ, ਅੱਗੇ ਆਹ ਲੋਈਆਂ ਘੁੰਮ ਗਈਆਂ, ਭੰਗੜੇ ਪੈ ਗਏ, ਸਵਾਦ ਆ ਗਿਆ।
ਉਹ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ, ਆਓ ਮੇਲਾ ਬਣਾਉਂਦਾ ਮੁੰਡਿਆਂ ਨੇ। ਆਓ ਕਹਿੰਦੇ gajjan ਇਸ ਵੇਲੇ, ਆਓ dera baba nanak ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਪਰ ਚਾਰੇ ਤਿਆਰ ਬਰ ਤਿਆਰ ਨੇ। ਇਹ ਪਰ ਕਹਿੰਦੇ ਔਲਖਾਂ ਵਾਲਾ, ਲੋਕੀ ਕਹਿੰਦੇ ਇੱਕ ਵਾਰੀ ਕਹਿ ਦੇ ਵੀ gajjan ਅੱਜ ਮਿੱਧ ਦਾ ਹੀ ਤੁਰਿਆ ਆਉਂਦਾ। ਉਹ gajjan ਅੱਜ ਬੂਟਿਆ।
ਆਓ ਗੁਰਜੀਤ ਮਿੱਧ ਦਾ ਹੀ ਆਉਂਦਾ ਕਿ ਕਾਰ ਨਹੀਂ ਜੋ ਦੁੱਧ ਪੀਂਦਾ ਮੁੰਡਾ ਯਾਰੋ ਰਿੱਝਦਾ, ਮਾਝੇ ਵਾਲਾ ਭਾਊ ਆਉਂਦਾ ਜਾਫੀਆਂ ਨੂੰ ਮਿੱਧਦਾ ਮਿੱਧਦਾ ਤੁਰਿਆ ਆਉਂਦਾ। ਵੇਖ ਜਗਦੇ ਸੇ ਆ ਦਿਉਰੇ ਵਾਲਾ ਆ ਫਿਰਦਾ ਭੋਲੇ ਵਾਲੀਆ ਬਿੱਟੂ ਭਰਾ ਸਾਡਾ। ਮੁੰਡੇ ਦੇ ਕਹਿੰਦੇ ਸਰੀਰ ਦੇ ਵਿੱਚੋਂ ਟਿੱਪ ਟਿੱਪ ਪਸੀਨਾ ਚੋ ਰਿਹਾ, ਮੁੜਕਾ ਚੋਂਦਾ ਕਿ ਮੁੜਕੋ ਮੁੜਕੀ ਹੋ ਗਏ, ਲੱਗਾ ਜ਼ੋਰ ਚੋਬਰਾਂ ਦਾ ਤੇ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਅੱਜ ਦੇਖਾਂਗੇ samalsar ਦੇ ਵਿੱਚ ਕੌਣ ਖੜਦਾ ਮੇਰੇ ਮਿੱਤਰੋ, ਕੌਣ ਅੜਦਾ ਮੇਰੇ ਮਿੱਤਰੋ। ਇਹ ਫਿਰ ਕਹਿੰਦੇ gajjan ਦੀ kabaddi ਪੈ ਰਹੀ ਹੈ। ਆਓ ਕੁਤਬਾ ਬਾਹਮਣੀ ਪਿੰਡ ਹੈ, ਰਮਣ ਸਰੀ ਦੇ ਵਿੱਚ ਰਹਿੰਦਾ। ਆਓ ਕਹਿੰਦੇ ਭਰਾ kabaddi ਕਰਕੇ ਮਿਲਿਆ। ਇਹ ਫਿਰ ਕਹਿੰਦੇ kabaddi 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 kabaddi.
ਆਓ ਗੁਰਜੀਤ, ਅੱਜ ਗੱਜੂ ਵੀ, ਅੱਜ ਵਰੂ ਵੀ, ਅੱਜ ਗੱਜੂ ਵੀ, ਅੱਜ ਵਰੂ ਵੀ। ਆਓ ਲਾਓ ਅੰਦਾਜ਼ੇ ਦਰਸ਼ਕ ਵੀਰਿਓ, ਮੈਚ ਬਾਹਲਾ ਚੋਟੀ ਦਾ। ਮੇਜਰ ਬਰਾੜ ਭਲੂਰ, ਆਓ ਦੁਨੀਆ ਦੇ ਵੱਡੇ ਪ੍ਰਮੋਟਰ ਦਾ ਇਲਾਕਾ। ਯਾਰੀ ਹੈ ਸੁਖਦੇਵ ਪ੍ਰਧਾਨ ਦੇ ਨਾਲ। samalsar ਪਿੰਡ ਵੱਡਾ ਪਿੰਡ ਹੈ। ਓਏ gajjan ਨੇ ਰੁਪਿੰਦਰ ਦੂਰੀ ਮੋੜੀ ਹੈ, ਓਏ ਕਿਸੇ ਗੱਲ ਨੂੰ ਮੋੜੀ ਹੈ, ਓਏ ਪਾਉਣੀਆਂ ਹੀ ਪੈਣੀਆਂ, ਓਏ ਪਾਉਣੀਆਂ ਹੀ ਪੈਣੀਆਂ। ਓਏ ਗੱਜਣਾ ਪਾ ਦੇ ਜੋੜ ਜੋੜ ਕੇ, ਯੋਧਿਆ ਫੜ ਤਿਆਰੀ, ਚੱਕ ਕਮਾਨ, ਪਾ ਤੀਰ, ਠੋਕ ਨਿਸ਼ਾਨਾ ਟਿਕਾਣੇ ਕਰਕੇ। ਹੈਪੀ ਰਾਜਣ ਦਾ ਵੀਰ ਜੱਸਾ ਬਾਈ ਵੀ ਚੇਚੇ ਤੌਰ ਤੇ ਪੁੱਜ ਗਿਆ। ਓਏ ਅਮਰਤ, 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 ਆਓ ਮੇਰੇ ਮਿੱਤਰੋ ਸਵਾਦ ਅਮਰੀਕ ਚੱਕ ਮੈਕ। ਆਓ ਵੇਖ ਕਦੇ ਇੱਧਰ ਜੱਫਾ, ਕਦੇ ਉੱਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ।
ਆਓ ਜੱਫੇ ਦੇ ਜੱਫਾ, ਠਾ ਜੱਫਾ, ਜੱਫੇ ਦੇ ਜੱਫਾ, ਠਾ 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 ਜੱਫਾ। ਆਉਂਦਾ ਮੋੜ ਮੋੜ ਵੇਂਦਾ ਹੈ। ਆਓ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਮੇਰੇ ਮਿੱਤਰੋ। ਉਧਰ ਜੇ ਕੋਈ ਰਵੀ ਦਿਉਰੇ ਨੂੰ ਜੱਫਾ ਲਾਉਂਦਾ, ਜਗਤਾਰ ਕੁਟਵਾਰਾ ਕਹਿੰਦਾ ਦਸ ਹਜ਼ਾਰ ਦਿੱਤਾ ਜਾਵੇਗਾ, ਦਸ ਹਜ਼ਾਰ ਦਿੱਤਾ ਜਾਣਾ ਹੈ। ਉਹ ਮੈਨੂੰ ਲੱਗਦਾ ਉਹ ਢਿੱਲੇ ਪੈ ਗਿਆ ਗਾਮੀ ਦੇ ਮਣ ਕੇ ਤੇ ਪੱਸ ਪੈ ਕੇ।
ਅਰਬਾਂ ਦੇ ਆ ਜੱਫੇ ਨੇ ਮੈਚ ਫਸਾਦਾ, ਤਾੜੀ ਮਾਰ ਦਿਓ ਦਰਸ਼ਕ ਵੀਰਿਓ। ਉਧਰ ਕਹਿੰਦੇ ਯੋਧਾ ਕਮਾਲ ਕਰ ਗਿਆ। ਆ ਜੱਫੇ ਨੇ ਕਹਿੰਦੇ ਮੈਚ ਫਸਾਦਾ। ਆ ਚੋਟੀ ਦਾ, ਉਹ ਸਿਰੇ ਦਾ, ਆ ਮੱਲ ਭਿੜਦੇ ਆ। ਉਹ ਗੋਗੇ ਪਿੰਡ ਵਾਲਾ ਗਿੰਦੀ ਤੇ ਵਰਲਡ kabaddi ਕੱਪ ਦਾ ਉੱਤਮ ਆ ਰਵੀ ਦਿਉਰੇ ਵਾਲਾ ਰਵੀ ਸਾਹੋ ਕੇ। ਆ ਦੁਨੀਆ ਦੇ ਵਿੱਚ ਗੱਲਾਂ ਹੋਈ ਜਾਂਦੀਆਂ samalsar ਦੇ ਮੇਲੇ ਦੀਆਂ, ਪ੍ਰਬੰਧ ਵੱਡੇ ਆ। ਸਾਰੇ ਸਤਿਕਾਰਯੋਗ ਭਰਾਵਾਂ ਦਾ ਧੰਨਵਾਦ ਹੈ। ਦੇਸ਼ ਸਟਾਰ ਇਮੀਗ੍ਰੇਸ਼ਨ ਵਾਲੇ ਰਾਜਦੀਪ ਦਾ ਧੰਨਵਾਦ ਹੈ। ਸਾਰੇ ਸਤਿਕਾਰਯੋਗ ਵੀਰ ਨੇ gajjan ਫੇਰ ਫੈਸਲਾ ਕੀਤਾ ਹੈ ਨੌਜਵਾਨ ਨੇ। ਅਮਰੀਕ ਕਰ ਮਾਈਕ ਬੁੱਲਾਂ ਦੇ ਨੇੜੇ।
ਆਓ gajjan ਫਿਰ ਆ ਗਿਆ ਮੇਰੇ ਮਿੱਤਰੋ। ਆਓ ਧਰਤੀ ਨੂੰ ਪਤਾ ਲੱਗਦਾ ਕੋਈ ਚੀਜ਼ ਤੁਰਦੀ ਹੈ, ਪਤਾ ਲੱਗਦਾ ਇਹ ਕਿਹੜੇ gajjan ਮੇਰੇ ਮਿੱਤਰੋ। kabaddi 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 kabaddi, ਏ ਸੱਜੇ ਖੱਬੇ ਉੱਤੇ ਥੱਲੇ, kabaddi kabaddi kabaddi. ਹਾਏ ਓ ਮੇਰੇ ਰੱਬਾ, ਵਾਹ ਓਏ ਗੱਭਰੂ ਹੈ
ਆਓ gajjan ਕੀ ਕਹਿੰਦਾ ਕਿ ਧੱਕਿਆਂ ਦੀ ਹਿੱਕ ਉੱਤੇ ਬੱਲੀਏ
ਪਤਾ। ਆਓ ਸਾਨੂੰ ਧੱਕੇ ਨਾਲ ਆਉਣਾ ਜਿੰਦਾ ਬਾਬ ਲਿਖਣਾ। ਜਗਤਾਰ ਕੁਟਵਾਰਾ ਕਹਿੰਦਾ ਦਸ ਹਜ਼ਾਰ ਦਿੱਤਾ ਜਾਣਾ ਮੇਰੇ ਮਿੱਤਰੋ। ਉਹ ਰਵੀ ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ। kabaddi ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਉਧਰ ਸਾਢੇ ਤੇਰਾਂ ਤੇ ਤੇਰਾਂ ਹੋ ਗਏ, ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰਿਓ। ਓਏ ਮੈਚ ਕਾਹਦਾ, ਜੰਗ ਹੋਈ ਜਾਂਦੀ ਹੈ ਆਹ ਦੁਨੀਆ ਦਾ ਇਹਦੇ ਉੱਤੇ।
ਕਿਉਂ ਕਿਉਂ
ਦੁਨੀਆ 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 ਪਿਆਰ।
ਓਏ ਦਰਸ਼ਕ ਵੀਰੋ, ਜੇ ਨਜ਼ਾਰਾ ਆਉਂਦਾ ਇੱਕ ਵਾਰੀ ਰੌਲਾ ਜਿਹਾ ਪਾ ਕੇ ਦੱਸੋ।
ਉਸਤਾਦਾ, ਕਿਸੇ ਨੂੰ ਨਜ਼ਾਰਾ ਆਉਂਦਾ, ਕਿਸੇ ਦੀ ਭਾਦੀ ਬਣੀ ਪਈ ਹੈ। ਫੇਰ ਕਰੇ ਪਰਮਾਤਮਾ, ਹਰ ਇੱਕ ਨੂੰ ਨਜ਼ਾਰਾ ਨਹੀਂ ਆਉਂਦਾ। ਹੁਣ ਦੇਖ ਕਿਹਨੂੰ ਨਜ਼ਾਰਾ ਆਉਂਦਾ ਹੈ ਤੇ ਕਿਹਨੂੰ ਫਿਕਰ ਪਿਆ। ਆਹ ਰੇਡ ਪੈਣ ਲੱਗੀ, ਬੂਟੇ ਆਇਆ ਫੇਰ।
ਆਓ ਕਹਿੰਦੇ ਵੇਰ ਵੇਰ ਕੇ, ਜਿਵੇਂ ਮਾਝੇ ਵਾਲੇ ਕਹਿੰਦੇ ਨੇ, ਵੇਰ ਵੇਰ ਕੇ ਤੁਰਿਆ ਆਉਂਦਾ gajjan ਤਾਂ। ਆਓ ਸਾਹਮਣੇ ਮੂਹਰੇ ਕੰਧ ਕੱਢੀ ਆ sur singh ਵਾਲਿਆਂ ਨੇ। ਚਰਚੇ ਹੈ ਰਮਨ ਕੈਨੇਡਾ ਦਾ ਧੰਨਵਾਦ ਹੈ, ਅਰਸ਼ ਆਸਟ੍ਰੇਲੀਆ ਦਾ, ਜੀਆਰਡੀ ਟਰਾਂਸਪੋਰਟ ਵਾਲੇ ਸਾਡੇ ਜਸਕਰਨ ਢਿੱਲੋਂ ਹੋਰਾਂ ਦਾ, ਬਾਜੂ ਬੈਂਕਾਂ ਵਾਲਾ ਵੀਰ ਆ ਸਾਡਾ। ਆਓ ਟੱਕਰ ਅਮਰਤ ਦੇ gajjan, ਅਮਰਤ ਦੇ gajjan.
ਆ ਤੇਰੇ ਜ਼ੋਰ ਲੱਗੇ ਨੇ, ਜ਼ੋਰ ਲਵਾਤਾ, ਉਹ ਤੇਰੇ ਜ਼ੋਰ ਲੱਗੇ ਨੇ, ਜ਼ੋਰ ਲਵਾਤਾ। ਬਣਿਆ ਪਿਆ ਏ, ਪਰ ਗੱਜਣਾ ਤੂੰ ਫਿਰ ਵੀ ਵੱਡਾ ਮੱਲ ਹੈ ਨੌਜਵਾਨ। ਉਧਰ ਕਹਿੰਦੇ ਅਮਰਤ ਕਮਾਲ ਕਰ ਗਿਆ, ਅਮਰਤ ਕਮਾਲ ਕਰ ਗਿਆ। ਅਮਰਤ ਤੇਰੇ ਲਈ ਪੰਜ ਸੌ ਦੇ ਵੱਡੇ ਮਾਣ ਸਰਵਣ ਸਿੰਘ ਜੀ ਸਿੰਗਾਪੁਰ ਵਾਲੇ ਔਲਖਾਂ ਵਾਲੇ ਮੁੰਡੇ ਦੇ ਲਈ ਭੋਜਦਾ ਕਰਦੇ ਆ। ਆਓ ਸਾਹਮਣੇ।
ਅੱਛਾ, ਅਗਲੇ ਮੈਚ ਦੀਆਂ ਟੀਮਾਂ ਜੋਗੇ ਵਾਲਾ, ਜਿਹਨੂੰ ਜਿਹਨੂੰ ਮੈਚ ਲੱਗਾ ਇੱਕ ਵਾਰੀ ਵੱਡੀ ਸਾਰੀ ਤਾੜੀ ਮਾਰ ਦਿਓ ਦੋ ਟੀਮਾਂ ਲਈ। ਸਾਢੇ ਤੇਰਾਂ ਤੇ ਪੰਦਰਾਂ ਦੇ ਨਾਲ sur singh ਦੀ ਟੀਮ ਜੇਤੂ ਰਹੀ ਹੈ।